ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤਾਂ ਦੋਸਤੋ, ਕਿਵੇਂ ਹੋ ਜੀ ਤੁਸੀਂ? ਉਮੀਦ ਕਰਦੀ ਹਾਂ ਜੀ ਸਾਰੇ ਵਧੀਆ ਹੋਵੋਗੇ। ਤਾਂ ਜੀ ਅੱਜ ਦੀ ਵੀਡੀਓ ਹੈ ਸਾਡੀ ਲੁਧਿਆਣੇ ਦੀ ਮਸ਼ਹੂਰ ਤੇ ਸਭ ਤੋਂ ਸਸਤੇ ਬਾਜ਼ਾਰ ਦੀ, ਜਿਹੜਾ ਕੀ ਹੈ ਜੀ ਲੁਧਿਆਣੇ ਦਾ ਫੀਲਡਗੰਜ ਬਾਜ਼ਾਰ। ਇਸ ਬਾਜ਼ਾਰ ਨੂੰ ਸ਼ਾਹਪੁਰ ਵਾਲੀ ਰੋਡ ਕਿਹਾ ਜਾਂਦਾ ਹੈ, ਜਾਮਾ ਮਸਜਿਦ ਵਾਲੀ ਰੋਡ ਹੈ ਜੀ। ਤਾਂ ਇੱਥੇ ਤੁਹਾਨੂੰ ਕੱਟ ਪੀਸ ਹੀ ਕੱਟ ਪੀਸ ਅੱਜ ਅਸੀਂ ਦਿਖਾਵਾਂਗੇ, ਕਿਉਂਕਿ ਇਸ ਮਾਰਕੀਟ ਨੂੰ ਕੱਟ ਪੀਸ ਮਾਰਕੀਟ ਵੀ ਕਿਹਾ ਜਾਂਦਾ ਹੈ। ਕੱਟ ਪੀਸ ਇੱਥੇ ਇਹ ਹੁੰਦੇ ਨੇ ਕਿ ਇੱਥੇ ਲੇਡੀਜ਼ ਸੂਟਾਂ ਦੇ ਅਲੱਗ-ਅਲੱਗ ਤੁਹਾਨੂੰ ਕੱਟ ਪੀਸ ਮਿਲਣਗੇ। ਤਾਂ ਚਲੋ ਜੀ, ਆਹ ਸਭ ਤੋਂ ਪਹਿਲਾਂ ਦੇਖੋ, ਇੱਥੇ ਸੌ ਸੌ ਰੁਪਏ ਦੀ ਸੇਲ ਲੱਗੀ ਹੋਈ ਹੈ ਜੀ। ਹੁਣ ਜੀ ਸਰਦੀਆਂ ਦਾ ਮੌਸਮ ਹੋ ਰਿਹਾ ਸਟਾਰਟ, ਤਾਂ ਇੱਥੇ ਦੇਖੋ ਵਿੰਟਰ ਵਾਲੇ ਤੁਹਾਨੂੰ ਇਸ ਤਰ੍ਹਾਂ ਮਤਲਬ ਆਹ ਟੌਪ ਹੋਏ ਕੁੜੀਆਂ ਦੇ ਛੋਟੇ ਛੋਟੇ ਜਿਵੇਂ ਹੋਏ, ਹਾਫ ਬਾਜੂ ਵੀ ਹੈ ਤੇ ਪਲੱਸ ਫੁੱਲ ਸਲੀਵਸ ਵੀ ਹੈ। ਇਹ ਸਾਰੇ ਤੁਹਾਨੂੰ ਇੱਥੇ ਸੌ ਸੌ ਰੁਪਏ ਦੀ ਰੇਂਜ ਵਿੱਚ ਮਿਲਣਗੇ ਜੀ। ਔਰ ਕਾਫੀ ਵੈਰਾਈਟੀ ਇੱਦਾਂ ਦੀ ਤੁਹਾਨੂੰ ਲੁਧਿਆਣੇ ਦੇ ਹਰੇਕ ਬਾਜ਼ਾਰ ਵਿੱਚ ਮਿਲੇਗੀ ਜੀ। ਤਾਂ ਦੇਖੋ ਇੱਥੇ ਤੁਸੀਂ ਇੱਦਾਂ ਮਤਲਬ ਬਟਨਾਂ ਵਾਲੇ ਵੀ ਲੈ ਸਕਦੇ ਹੋ। ਆਹ ਮਲਟੀ ਕਲਰ ਦਾ ਸੀਗਾ, ਫੈਦਰ ਦੀ ਉੱਨ ਵਿੱਚ ਬਣਿਆ ਹੋਇਆ ਹੈ ਜੀ, ਕਾਫੀ ਮਤਲਬ ਰੈਂਬੋ ਵਾਲਾ ਸੀਗਾ ਤੇ ਕਾਫੀ ਵਧੀਆ ਪੀਸ ਹੈ ਜੀ। ਸਿਰਫ ਔਰ ਸਿਰਫ ਸੌ ਰੁਪਏ ਦਾ ਇਹ। ਇਹ ਨਾ ਸ਼ੋਰਟ ਵਿੱਚ ਹੁੰਦੇ ਥੋੜ੍ਹੇ ਜਿਹੇ, ਲੌਂਗ ਨਹੀਂ ਅਸੀਂ ਇਹਨਾਂ ਨੂੰ ਕਹਿ ਸਕਦੇ, ਥੋੜ੍ਹੇ ਜਿਹੇ ਸ਼ੋਰਟ ਵਿੱਚ ਹੁੰਦੇ। ਤਾਂ ਇਸ ਤਰ੍ਹਾਂ ਦੇ ਬਹੁਤ ਸਾਰੇ ਤੁਹਾਨੂੰ ਤਕਰੀਬਨ ਹਰੇਕ ਬਾਜ਼ਾਰ ਵਿੱਚ ਇਸ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਦੇਖਣ ਨੂੰ ਮਿਲੇਗੀ। ਤਾਂ ਇਹ ਜਿਹੜਾ ਲੁਧਿਆਣੇ ਦਾ ਫੀਲਡਗੰਜ ਬਾਜ਼ਾਰ ਹੈ ਜੀ, ਸ਼ਾਹਪੁਰ ਰੋਡ, ਤਾਂ ਲੁਧਿਆਣੇ ਦਾ ਸਭ ਤੋਂ ਸਸਤਾ ਬਾਜ਼ਾਰ ਹੈ ਜੀ। ਇੱਥੇ ਤੁਹਾਨੂੰ ਮਨਿਆਰੀ ਦਾ ਸਮਾਨ, ਰੈਡੀਮੇਡ ਕੱਪੜੇ, ਅਣਸਟਿਚ ਸੂਟ, ਜੁੱਤੀਆਂ, ਆਪਣਾ ਲਹਿੰਗੇ, ਗਾਊਨ, ਇਸ ਤਰ੍ਹਾਂ ਦੀ ਵੈਰਾਈਟੀ ਸਾਰੀ ਮਿਲੇਗੀ ਜੀ। ਤਾਂ ਦੇਖੋ ਹੁਣ ਅਸੀਂ ਅੱਗੇ ਵੱਧਦੇ ਹਾਂ। ਇੱਦਾਂ ਮਤਲਬ ਤੁਹਾਨੂੰ ਇੱਥੇ ਆ ਬਾਹਰ ਵੀ ਜਿਵੇਂ ਪੂਰੇ ਕੱਪੜੇ ਵਗੈਰਾ ਲਗਾਏ ਹੋਏ ਨੇ, ਜਿੱਥੇ ਕਿ ਲੋਅਰਾਂ, ਜੀਨਸ, ਟੌਪ, ਟਰਾਊਜ਼ਰ, ਮਤਲਬ ਕੁੜੀਆਂ ਦੀ ਵੈਰਾਈਟੀ ਤੁਹਾਨੂੰ ਇੱਥੇ ਸਭ ਤੋਂ ਵੱਧ ਮਿਲੇਗੀ। ਤਾਂ ਦੇਖੋ ਜੀ, ਆਹ ਇੱਥੇ ਜਿਵੇਂ ਆਹ ਪਲਾਜ਼ੋ ਹੋਏ ਗਰਮ, ਜਿਵੇਂ ਫਰ ਵਾਲੇ ਪਜਾਮੇ ਹੋਏ, ਇਹ ਵੀ ਇੱਥੇ ਤੁਹਾਨੂੰ ਸੌ ਸੌ ਰੁਪਏ ਦੇ ਮਿਲ ਜਾਣਗੇ। ਹੁਣ ਕਿਉਂਕਿ ਦੀਵਾਲੀ ਸੀਜ਼ਨ ਆ ਰਿਹਾ ਏ, ਤਾਂ ਦੇਖੋ ਇਸ ਤਰ੍ਹਾਂ ਦੇ ਆ ਲੜੀਆਂ ਇਸ ਤਰ੍ਹਾਂ ਹੁੰਦੇ ਨਾ ਜਿਹੜੀਆਂ, ਕਿੰਨੇ ਸੋਹਣੇ ਲੱਗਦੇ ਆ। ਤੁਹਾਨੂੰ ਹਰੇਕ ਬਾਜ਼ਾਰ ਵਿੱਚ, ਹਰੇਕ ਚੌਂਕ 'ਤੇ ਲੁਧਿਆਣੇ ਵਿੱਚ ਦੇਖਣ ਨੂੰ ਮਿਲਣਗੇ ਜੀ ਦੀਵਾਲੀ ਤੱਕ। ਤਾਂ ਦੇਖੋ ਜੀ, ਕਾਫੀ ਵਧੀਆ ਹੁੰਦੇ ਆ ਇਹ ਵਾਲੇ ਵੀ, ਕਿਉਂਕਿ ਇਹਨਾਂ ਨੇ ਨਾ ਰੇਟ ਜ਼ਿਆਦਾ ਹੁੰਦਾ ਦੱਸਿਆ ਵਾ, ਬਟ ਅਗਰ ਤੁਸੀਂ ਘੱਟ ਕਰਵਾਉਣਾ ਚਾਹੋ ਤਾਂ ਤੁਸੀਂ ਕਰਵਾ ਸਕਦੇ ਹੋ। ਮੈਂ ਆਹ ਲੈਂਦੀ ਹਾਂ ਇੱਥੇ, ਇਹ ਨਾ ਇੱਥੇ ਮੈਨੂੰ ਡੇਢ ਸੌ ਰੁਪਏ ਦਾ ਕਹਿੰਦਾ ਸੀਗਾ ਭਾਈ, ਬਟ ਮੈਂ ਸੌ ਰੁਪਏ ਦਾ ਲਿਆ ਇਹ ਵਾਲਾ। ਅਤੇ ਕਾਫੀ ਘੁੱਗੀਆਂ, ਮੋਰ, ਟੱਲੀਆਂ ਲੱਗੀਆਂ ਹੋਈਆਂ ਨੇ ਅਤੇ ਮਤਲਬ ਵਾਲ ਹੈਂਗਿੰਗ ਇਸ ਤਰ੍ਹਾਂ ਮਤਲਬ ਆਪਣੀ ਲੋਬੀ 'ਚ, ਰੂਮ 'ਚ, ਬਾਹਰ ਦਰਵਾਜ਼ੇ ਦੀ ਐਂਟਰੈਂਸ 'ਤੇ ਤੁਸੀਂ ਲਗਾਓ, ਕਾਫੀ ਸੋਹਣਾ ਲੁੱਕ ਦਿੰਦਾ ਹੈ, ਕਿਉਂਕਿ ਦੀਵਾਲੀ ਦੀ ਪੋਜ਼ੀਟਿਵਿਟੀ ਆਉਂਦੀ ਹੈ ਫਿਰ, ਹੈ ਨਾ। ਇਸ ਤਰ੍ਹਾਂ ਦੇ ਰੰਗ ਬਰੰਗੇ ਆਹ ਦੇਖੋ ਤੋਰਨ ਵੀ ਹੈ, ਆਹ ਟੱਲੀਆਂ ਵਾਲੇ ਵੀ ਹੈ। ਆਹ ਸੀਗਾ ਇੱਕ ਕਾਫੀ ਵੱਡਾ ਸੀਗਾ, ਇਹ ਵੀ ਡੇਢ ਸੌ ਰੁਪਏ ਦਾ ਹੈ। ਇੱਥੇ ਕਾਫੀ ਵੱਡਾ ਮਤਲਬ ਉੱਪਰ ਲਗਾ ਕੇ ਇਹਨੂੰ ਨੀਚੇ ਨੂੰ ਤੁਸੀਂ ਲਟਕਾ ਸਕਦੇ ਹੋ। ਅਤੇ ਆਹ ਪੱਤੇ ਸੀਗੇ, ਜਿੱਦਾਂ ਤੋਰਨ ਹੋਏ, ਆਰਟੀਫਿਸ਼ਅਲ ਪੱਤੇ ਹੋਏ, ਇਸ ਤਰ੍ਹਾਂ ਦੇ ਮਤਲਬ ਕਿੰਨੇ ਸੋਹਣੇ ਲੱਗਦੇ ਹੈ ਨਾ ਦੇਖਣ ਨੂੰ ਇਹ ਵਾਲੇ। ਅਤੇ ਇਸ ਤਰ੍ਹਾਂ ਦੀਆਂ ਬਹੁਤ ਸਾਰੇ ਸੋਹਣੇ ਸੋਹਣੇ ਤੁਹਾਨੂੰ ਇੱਦਾਂ ਦੇ ਸਮਾਨ ਹੁਣ ਦੀਵਾਲੀ ਕਰਕੇ ਹਰੇਕ ਕਿਤੇ ਦੇਖਣ ਨੂੰ ਮਿਲਣਗੇ। ਤਾਂ ਚਲੋ ਜੀ, ਹੁਣ ਅਸੀਂ ਵੱਧਦੇ ਹਾਂ ਅੱਗੇ ਕੱਟ ਪੀਸ ਵਾਲੀ ਦੁਕਾਨ ਤੇ। ਆ ਇੱਥੇ ਜਿਹੜੀ ਕੱਟ ਪੀਸ ਦੀ ਨਵੀਂ ਸ਼ਾਪ ਖੁੱਲ੍ਹੀ ਹੈ, ਮੈਂ ਪਿੱਛੇ ਵੀ ਇਹਦੀ ਵੀਡੀਓ ਪਾਈ ਸੀਗੀ, ਤਾਂ ਤੁਸੀਂ ਉਸ ਵੀਡੀਓ ਨੂੰ ਬਹੁਤ ਪਿਆਰ ਦਿੱਤਾ, ਉਹਦੇ ਵਾਸਤੇ ਤੁਹਾਡਾ ਦਿਲੋਂ ਧੰਨਵਾਦ ਜੀ। ਤਾਂ ਦੇਖੋ, ਇੱਥੇ ਤੁਹਾਨੂੰ ਨੈੱਟ ਦੇ ਪੀਸ, ਆਪਣੇ ਬਰੋਕੇਟ ਸੂਟ ਦੇ ਹੋਏ, ਇਸ ਤਰ੍ਹਾਂ ਦੇ ਕੱਟ ਪੀਸ, ਕਾਟਨ ਦੇ, ਬਨਾਰਸੀ, ਆਪਣਾ ਸਿਲਕ ਵਾਲੇ, ਪਲੇਨ, ਪ੍ਰਿੰਟਡ, ਕਢਾਈਆਂ ਵਾਲੇ, ਇਸ ਤਰ੍ਹਾਂ ਦੀ ਬਹੁਤ ਵੈਰਾਈਟੀ ਤੁਹਾਨੂੰ ਸਿਰਫ ਔਰ ਸਿਰਫ ਇਸੇ ਬਾਜ਼ਾਰ ਵਿੱਚ ਦੇਖਣ ਨੂੰ ਮਿਲੇਗੀ। ਆ ਜਿਵੇਂ ਪੂਰਾ ਨਾ ਇੱਥੇ ਢੇਰ ਲੱਗਿਆ ਹੋਇਆ ਹੈ ਜੀ, ਇੱਥੇ ਤੁਹਾਨੂੰ ਸੌ ਸੌ ਰੁਪਏ ਦਾ ਕੱਟ ਪੀਸ ਮਿਲੇਗਾ, ਚਾਹੇ ਤੁਸੀਂ ਇਸ ਦੀ ਕੁੜਤੀਆਂ ਬਣਾਓ, ਸੂਟ ਬਣਾਓ, ਡਰੈਸਿਸ ਬਣਾਓ, ਇਸ ਤਰ੍ਹਾਂ। ਤਾਂ ਆ ਜੀ ਇੱਥੇ ਨਾ ਰੈਡੀਮੇਡ ਪੂਰਾ ਮਤਲਬ ਲਹਿੰਗਾ, ਸ਼ਰਟ ਔਰ ਦੁਪੱਟਾ ਸੀਗਾ, ਕਾਫੀ ਹੈਵੀ ਬਣਿਆ ਬਣਾਇਆ ਸੀਗਾ ਇਹ ਵਾਲਾ, ਰੈਡੀਮੇਡ ਕਹਿ ਲਓ ਇਸ ਨੂੰ, ਔਰ ਇਹਦਾ ਪ੍ਰਾਈਜ਼ ਸੀਗਾ ਜੀ ਛੇ ਹਜ਼ਾਰ ਰੁਪਏ। ਤਾਂ ਦੇਖੋ, ਇਹ ਮਤਲਬ ਬਹੁਤ ਹੀ ਹੈਵੀ ਲੁੱਕ ਦਿੰਦਾ ਸੀਗਾ। ਆ ਸਾਰੇ ਲਹਿੰਗੇ ਵਗੈਰਾ ਇਹਨਾਂ ਨੇ ਇੱਥੇ ਹੁਣ ਭਰੇ ਨੇ, ਤੇ ਜਿਹੜੇ ਮਤਲਬ ਹੈਵੀ ਵਾਲੇ ਹੁੰਦੇ ਨਾ, ਉਹ ਸੀਗੇ ਇੱਥੇ ਇੱਧਰ ਸਾਈਡ ਤੇ। ਆ ਤਾਂ ਸੌ ਸੌ ਰੁਪਏ ਦਾ ਢੇਰ ਲੱਗਿਆ ਹੋਇਆ ਹੈ ਜੀ ਸਾਰਾ। ਇੱਥੋਂ ਤੁਸੀਂ ਆਪਣੀ ਯੂਜ਼ ਦਾ ਜਿਹੜਾ ਮੰਨ ਲਓ ਤੁਸੀਂ ਕੁਝ ਵੀ ਬਣਾਉਣਾ ਚਾਹੋ ਤਾਂ ਤੁਸੀਂ ਉਸ ਦਾ ਇੱਥੋਂ ਪੀਸ ਲੈ ਕੇ ਬਣਾ ਸਕਦੇ ਹੋ। ਤਾਂ ਆਹ ਵਾਲਾ ਸੀਗਾ, ਮੈਂ ਤੁਹਾਨੂੰ ਦੱਸ ਰਹੀ ਹਾਂ, ਇੱਥੇ ਲਵੈਂਡਰ ਕਲਰ ਹੈ, ਗੋਲਡਨ ਇਸ ਤੇ ਕਢਾਈ ਹੋਈ ਹੈ, ਕਾਫੀ ਸੋਹਣਾ ਪੀਸ ਹੈ ਜੀ। ਛੇ ਸੌ ਸੌਰੀ ਛੇ ਹਜ਼ਾਰ ਰੁਪਏ ਦੀ ਡਰੈਸ ਹੈ, ਪੂਰੀ ਬਣੀ ਬਣਾਈ ਹੈ, ਕੁਝ ਨਹੀਂ ਇਸ ਨੂੰ ਕਰਵਾਉਣਾ। ਆ ਪੂਰਾ ਲਹਿੰਗੇ ਤੇ ਵੀ ਵਰਕ ਹੋਇਆ ਏ, ਦੁਪੱਟਾ ਵੀ ਇਸ ਦਾ ਬਹੁਤ ਜ਼ਿਆਦਾ ਹੈਵੀ ਸੀਗਾ, ਔਰ ਆਹ ਕੁੜਤੀ ਤੇ ਵੀ ਬਹੁਤ ਵਧੀਆ ਵਰਕ ਹੋਇਆ ਸੀਗਾ। ਇਸ ਵਜ੍ਹਾ ਕਰਕੇ ਇਹ ਇੱਥੇ ਤੁਹਾਨੂੰ ਛੇ ਹਜ਼ਾਰ ਰੁਪਏ ਦੀ ਡਰੈਸ ਸੀਗੀ ਆ ਬਣੀ ਬਣਾਈ ਮਿਲੀ। ਤੇ ਇੱਕ ਆ ਸਾਈਡ ਨੂੰ ਸੀਗਾ, ਇੱਕ ਲਾਈਟ ਕਲਰ ਸੀਗਾ, ਇਹ ਸੀਗਾ ਜੀ ਪੰਜ ਹਜ਼ਾਰ ਰੁਪਏ ਦਾ। ਜਿਹੜਾ ਦੂਸਰਾ ਤੁਹਾਨੂੰ ਥੋੜ੍ਹਾ ਜਿਹਾ ਸਾਈਡ ਤੇ ਨੈੱਟ ਵਾਲਾ ਦਿਖ ਰਿਹਾ ਹੈ, ਉਹ ਵੀ ਮੈਂ ਤੁਹਾਨੂੰ ਅੱਗੇ ਦਿਖਾਵਾਂਗੀ। ਪਹਿਲਾਂ ਤਾਂ ਮੈਂ ਨਾ ਇੱਥੇ ਹੈਵੀ ਹੈਵੀ ਹੀ ਦੇਖ ਰਹੀ ਸੀਗੀ, ਕਾਫੀ ਵਧੀਆ। ਆਹ ਦੇਖੋ, ਆਹ ਸੀਗਾ ਉੱਪਰ ਸੀ ਗ੍ਰੀਨ ਜਿਹਾ ਕਲਰ ਹੈ, ਕਾਫੀ ਸੋਹਣਾ ਪੀਸ ਸੀਗਾ। ਇਹ ਇੱਥੇ ਸੀਗਾ ਜੀ ਪੰਜ ਹਜ਼ਾਰ ਰੁਪਏ ਦਾ। ਇਹਦੇ ਨਾਲ ਵੀ ਪੂਰਾ ਲਹਿੰਗਾ ਕੱਢਿਆ ਹੋਇਆ ਬਣਿਆ ਹੋਇਆ ਹੈ ਜੀ। ਦੁਪੱਟੇ ਬਹੁਤ ਜ਼ਿਆਦਾ ਹੈਵੀ ਸੀਗੇ ਇਹਨਾਂ ਨਾਲ, ਮਤਲਬ ਪੂਰਾ ਲਹਿੰਗਾ ਸੀ ਨਾ ਜਿਹੜਾ ਹੈਵੀ ਵਾਲਾ, ਉਹ ਵਾਲੇ ਸੀਗੇ ਇੱਥੇ। ਉਹੀ ਪੰਜ ਹਜ਼ਾਰ, ਸਾਢੇ ਪੰਜ ਹਜ਼ਾਰ, ਚਾਰ ਹਜ਼ਾਰ, ਛੇ ਹਜ਼ਾਰ ਦੀ ਰੇਂਜ ਵਿੱਚ ਇਸ ਤਰ੍ਹਾਂ ਤੁਹਾਨੂੰ ਇਸ ਸ਼ਾਹਪੁਰ ਰੋਡ ਤੇ ਜਿਵੇਂ ਫੀਲਡਗੰਜ ਤੇ ਨਾ ਇੱਦਾਂ ਦੀਆਂ ਤੁਹਾਨੂੰ ਡਰੈਸਿਸ ਵੀ ਦੇਖਣ ਨੂੰ ਮਿਲ ਜਾਣਗੀਆਂ। ਅਗਰ ਤੁਹਾਨੂੰ ਕੋਈ ਖਾਸ ਵੈਡਿੰਗ ਹੈ, ਤੁਸੀਂ ਕੁਝ ਸੋਚ ਰਹੇ ਹੋ ਲੈਣ ਦਾ, ਮਤਲਬ ਪਾਉਣ ਦਾ, ਤਾਂ ਤੁਸੀਂ ਭੜਕੀਲਾ ਕਲਰ ਨਹੀਂ ਪਾਉਣਾ ਚਾਹੁੰਦੇ, ਤਾਂ ਇਸ ਤਰ੍ਹਾਂ ਦੇ ਲਾਈਟ ਕਲਰ ਵੀ ਬੜੇ ਹੀ ਸੋਹਣੇ ਲੱਗਦੇ। ਤੇ ਇਹ ਵਾਲੇ ਬੜਾ ਹੀ ਸੋਹਣੇ ਪੀਸ ਸੀਗੇ, ਬਿਲਕੁਲ ਹੈਵੀ ਵਿੱਚ, ਇਸ ਦੀ ਕਢਾਈ ਬਹੁਤ ਜ਼ਿਆਦਾ ਹੈਵੀ ਸੀਗੀ ਔਰ ਪਾਇਆ ਵਾ ਵੀ ਬੜਾ ਹੀ ਸੋਹਣਾ ਜਚੇਗਾ ਇਹ ਵਾਲਾ।
ये होगा इसका दुपट्टा।
ਤਾਂ ਦੇਖੋ ਇਸ ਦੀ ਆ ਇਸ ਦਾ ਮਤਲਬ ਆ ਦੁਪੱਟਾ ਸੀਗਾ ਦੂਸਰੇ ਵਾਲੇ ਦਾ, ਜਿਹੜਾ ਮੈਂ ਤੁਹਾਨੂੰ ਪਹਿਲਾਂ ਲਵੈਂਡਰ ਕਲਰ ਦਿਖਾਇਆ ਸੀਗਾ।
दुपट्टा ये है, यही।
ਤਾਂ ਇੱਦਾਂ ਇਸ ਦਾ ਆਹ ਸੀਗਾ, ਇਸ ਦਾ ਨਾ ਕੰਟਰਾਸਟ ਬਣਾਇਆ ਸੀਗਾ।
अच्छा,
ਆਹ ਦੁਪੱਟਾ ਸੀਗਾ, ਜਿਹੜੀ ਵਿੱਚ ਕਢਾਈ ਹੈ ਨਾ, ਤਾਂ ਉਹ ਜਿਹੜਾ ਸੀ ਗ੍ਰੀਨ ਵਾਲਾ ਪੀਸ ਮੈਂ ਤੁਹਾਨੂੰ ਦਿਖਾਇਆ ਪਿੱਛੇ, ਇਹ ਉਸ ਨਾਲ ਦਾ ਦੁਪੱਟਾ ਸੀਗਾ ਤੇ ਇਸ ਦਾ ਲਹਿੰਗਾ ਪੂਰਾ ਕਢਾਈ ਨਾਲ ਮੈਚ ਕੀਤਾ ਹੋਇਆ ਸੀਗਾ।
ऐसे है जी। इधर है कट पीस ਦਾ।
ਤਾਂ ਇੱਧਰ ਦੇਖੋ ਜੀ, ਆ ਆਪਣਾ ਪੂਰਾ ਇੱਧਰ ਤੁਹਾਨੂੰ ਢੇਰਾਂ ਦਾ ਢੇਰ ਮਿਲੇਗਾ ਜੀ ਕੱਟ ਪੀਸ ਦਾ।
ਇਹ ਪ੍ਰਿੰਟਡ ਨਹੀਂ ਹੈ ਇਧਰ।
ਇੱਥੇ ਤੁਸੀਂ ਸਿਲਕ ਦੇ, ਬਨਾਰਸੀ, ਬਰੋਕੇਟ, ਜਿਹੜਾ ਮਰਜ਼ੀ ਪੀਸ ਲੈ ਕੇ ਜਾ ਸਕਦੇ ਹੋ ਜੀ। ਔਰ ਰੇਲਵੇ ਸਟੇਸ਼ਨ ਤੋਂ ਜਸਟ ਪੰਜ ਮਿੰਟ ਦੀ ਦੂਰੀ ਤੇ ਇਹ ਵਾਲੀ ਮਾਰਕੀਟ ਹੈ ਤੇ ਇੱਥੇ ਪੂਰਾ ਹਫਤਾ ਇਸ ਤਰ੍ਹਾਂ ਹੀ ਸੇਲਾਂ ਲੱਗਦੀਆਂ ਨੇ।
ਇਹ ਤਾਂ ਉੱਚੇ ਛੋਟੇ ਛੋਟੇ ਹੀ ਹੈ।
ਸਭ ਤੋਂ ਵੱਧ ਇੱਥੇ ਰਸ਼ ਸੰਡੇ ਨੂੰ ਹੁੰਦਾ ਏ।
ਰੱਖ ਕਿਹਦੀ ਰੈੱਡ ਜਿਹਾ ਚੱਕੀ।
ਤਾਂ ਆਹ ਦੇਖੋ, ਜਿਵੇਂ ਪਲੇਨ ਕੱਪੜਾ ਹੋਇਆ, ਤੁਸੀਂ ਇੱਦਾਂ ਲੈ ਕੇ ਬੱਚੇ ਦਾ ਸੂਟ ਤਾਂ ਆਰਾਮ ਨਾਲ ਨਿਕਲ ਸਕਦਾ ਹੈ ਜੀ। ਆਹ ਦੇਖੋ, ਆਹ ਇੱਦਾਂ ਨੈੱਟ ਦਾ ਸੀਗਾ ਕਢਾਈ ਵਾਲਾ ਪੀਸ।
ਇਹ ਵੀ ਛੋਟੀ ਜਿਹੀ ਲੱਗ ਰਹੀ ਚੁੰਨੀ ਸੀ।
ਇੱਦਾਂ ਤੁਸੀਂ ਬੱਚੇ ਨੂੰ ਮਤਲਬ ਕਮੀਜ਼, ਕੁੜਤੀ ਬਣਾ ਸਕਦੇ ਹੋ, ਹੈ ਨਾ।
ਆਹੋ, ਮੈਂ ਇੱਥੇ ਤੇ ਲੈ ਗਈ ਤੀ ਉਹ
ਤਾਂ ਲਹਿੰਗੇ ਵਾਸਤੇ ਤੁਸੀਂ ਪਲੇਨ ਕੱਪੜਾ ਲੈ ਕੇ ਜਾ ਸਕਦੇ ਹੋ ਇੱਥੋਂ।
ਪੀਸ
ਤਾਂ ਇੱਧਰ ਵੀ ਪੂਰਾ ਮਤਲਬ ਰੰਗ ਬਰੰਗੇ ਜਿਵੇਂ ਦੁਪੱਟੇ ਹੋਏ ਕਾਫੀ ਸਿਲਕ ਵਾਲੇ ਇਸ ਤਰ੍ਹਾਂ ਦੇ, ਤੇ ਪੂਰਾ ਨਾ ਇੱਦਾਂ ਢੇਰ ਲੱਗਿਆ ਹੋਇਆ ਸੀਗਾ।
ਹੈ। ਹਾਂ, ਬਹੁਤ ਹਾਈ ਰੇਟ ਹੈ, ਇਤਨਾ ਨਹੀਂ ਲੈਣਾ ਹੈ।
ਤਾਂ ਸਾਰੀ ਦੀ ਸਾਰੀ ਮਾਰਕੀਟ ਵਿੱਚ ਤੁਹਾਨੂੰ ਇੱਦਾਂ ਦੇ ਕੱਟ ਪੀਸ ਬਹੁਤ ਜ਼ਿਆਦਾ ਦੇਖਣ ਨੂੰ ਮਿਲਣਗੇ। ਆਹ ਦੇਖੋ, ਇੱਕ ਇੱਧਰ ਸਿਲਕ ਦਾ ਪੀਸ ਸੀਗਾ ਇਹ ਵਾਲਾ, ਮਜੈਂਟਾ ਕਲਰ, ਮਜੈਂਟਾ ਨਹੀਂ ਹੈ, ਬੈਂਗਣੀ ਜਿਹਾ ਕਲਰ ਹੈ।
ਆਹ ਦੇਖੋ, ਕਮੀਜ਼ ਬਣਾਉਣੀ।
ਇੱਧਰ ਆਪਣੇ ਰੰਗ ਬਰੰਗੇ ਦੇਖੋ, ਕਿੰਨੇ ਸੋਹਣੇ ਸੋਹਣੇ ਕਲਰ ਹੈ ਨਾ ਇੱਦਾਂ ਦੇ। ਆਹ ਤਾਂ ਕਾਫੀ ਲੰਬਾ ਪੀਸ ਸੀਗਾ, ਮਤਲਬ ਤਿੰਨ ਚਾਰ ਮੀਟਰ ਦਾ ਪੀਸ ਹੈ ਇਹ ਵਾਲਾ।
ਇਧਰ ਸਾਰੀ ਚੁੰਨੀਆਂ
ਤਾਂ ਦੇਖੋ ਇੱਦਾਂ ਦੁਕਾਨਾਂ ਕਿੱਦਾਂ ਬਾਹਰ ਸਾਰੀਆਂ ਲੱਗੀਆਂ ਹੋਈਆਂ ਨੇ।
ਇੱਥੇ ਵੀ ਹੈ ਉਹੀ ਪ੍ਰਿੰਟਰ ਵਾਲੇ।
ਤਾਂ ਦੋਸਤੋ, ਇਹ ਸੀਗੀ ਸਾਡੀ ਅੱਜ ਦੀ ਵੀਡੀਓ। ਵੀਡੀਓ ਤੁਹਾਨੂੰ ਹੈਲਪਫੁਲ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਜ਼ਰੂਰ ਕਰਿਓ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ।
ਹਾਂ, ਕਿਹੜੀ?
ਤਾਂ ਇਸ ਤਰ੍ਹਾਂ ਦੇ ਵਧੀਆ ਵਧੀਆ ਲੁਧਿਆਣੇ ਦੇ ਬਾਜ਼ਾਰ ਦੇਖਣ ਲਈ ਚੈਨਲ ਪੰਜਾਬੀ ਵਲੋਗਰ ਸਿਮਰ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਬੈਲ ਆਈਕਨ ਜ਼ਰੂਰ ਦਬਾਓ ਜੀ।
ਆਹਾ, ਮੰਨਿਆ ਤੇ ਉਹ ਇਧਰ ਲਿਖੀ ਪਈ ਹੈ। ਇੱਥੇ ਸਾਰਾ ਹਾਈ ਰੇਟ ਹੈ।
ਧੰਨਵਾਦ ਜੀ।